ਤੇ ਇੱਥੇ ਸਾਈਨ ਕਰਕੇ ਤੁਸੀਂ ਲੈ ਕੇ ਗਏ ਰਿਪੋਰਟ, ਤੁਹਾਡੀ ਜ਼ਿੰਮੇਵਾਰੀ ਉੱਥੇ ਜਮ੍ਹਾਂ ਕਰਾਉਣ ਦੀ, ਤੁਸੀਂ ਕਿਉਂ ਨਹੀਂ ਜਮ੍ਹਾਂ ਕਰਾਈ?
ਸਰ ਸਰ ਗਲਤੀ ਹੋ ਗਈ ਹੈ।
ਕੀ ਨਾਮ ਤੁਹਾਡਾ?
ਸਰ, ਗਲਤੀ ਹੋ ਗਈ ਹੈ।
ਕੀ ਨਾਮ ਤੁਹਾਡਾ?
ਸਰ, ਗਲਤੀ ਹੋ ਗਈ ਹੈ।
ਕੀ ਨਾਮ ਤੁਹਾਡਾ?
ਵੇਖ ਲਓ, ਵੇਖ ਲਓ, ਵੇਖ ਲਓ, ਪੰਜਾਬ ਪੁਲਿਸ ਦੇ ਕੰਮ ਦੇਖ ਲਓ, ਇੱਕ ਕਤਲ ਦੀ ਇਨਵੈਸਟੀਗੇਸ਼ਨ ਦੇਖ ਲਓ। ਦੁਨੀਆ ਭਰ ਦੇ ਵਿੱਚ ਆਪਣਾ ਡੰਕਾ ਵਜਾਉਣ ਦਾ ਦਾਅਵਾ ਕਰਨ ਵਾਲੀ ਪੰਜਾਬ ਪੁਲਿਸ ਵਾਕਈ ਕਿੰਨੀ ਹਾਈਟੈਕ ਹੈ, ਇਸ ਖਬਰ ਦੇ ਵਿੱਚ ਤੁਹਾਨੂੰ ਸਭ ਕੁਝ ਸਪਸ਼ਟ ਹੋ ਜਾਏਗਾ। ਥਾਣੇਦਾਰ ਸਾਹਿਬ ਸੌਰੀ ਕਹਿ ਰਹੇ ਨੇ, ਪਰ ਸੌਰੀ ਕਿਉਂ ਕਹਿ ਰਹੇ ਨੇ? ਕਿਉਂਕਿ ਇਹਨਾਂ ਨੇ ਇੱਕ ਵਿਸਰਾ ਰਿਪੋਰਟ ਹੀ ਖੁਰਦ-ਬੁਰਦ ਕਰ ਦਿੱਤੀ। ਖੁਰਦ-ਬੁਰਦ ਸ਼ਬਦ ਦਾ ਇਸਤੇਮਾਲ ਇਸ ਲਈ ਕਰ ਰਹੇ ਹਾਂ ਕਿਉਂਕਿ ਮਨਜੀਤ singh ਨਾਮ ਦੇ ਇੱਕ ਸ਼ਖਸ ਦੀ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੱਤਿਆ ਹੋ ਜਾਂਦੀ ਹੈ। ਸੋ ਇਸ ਮਾਮਲੇ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਹੁੰਦਾ ਹੈ, ਪਰ ਜਿਹੜੇ ਲੋਕ ਨਾਮਜ਼ਦ ਹੁੰਦੇ ਨੇ ਉਹਨਾਂ ਨੂੰ ਬਚਾਉਣ ਵਾਸਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਕੰਮ ਕਰਨ ਲੱਗ ਪੈਂਦੀਆਂ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਇਸ ਕਤਲ ਨੂੰ ਲਗਭਗ ਛੇ ਮਹੀਨੇ ਤੋਂ ਵੀ ਵੱਧ ਦਾ ਸਮਾਂ ਹੋ ਚੁੱਕਿਆ ਹੈ, ਪਰ ਪੁਲਿਸ ਨੇ ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਕੀਤਾ। ਮਨਜੀਤ singh ਸਰਕਾਰੀ ਮਹਿਕਮੇ ਤੋਂ ਰਿਟਾਇਰਡ ਹੋਏ ਸੀ। ਰਿਟਾਇਰਡ ਹੋਣ ਤੋਂ ਬਾਅਦ ਆਪਣੀ ਖੇਤੀਬਾੜੀ ਕਰਦੇ ਸੀ, ਪਰ ਅਚਾਨਕ ਅੰਮ੍ਰਿਤਸਰ ਦਿਹਾਤ ਦੇ ਵਿੱਚ ਉਹਨਾਂ ਦਾ ਕਤਲ ਹੋ ਜਾਂਦਾ ਹੈ। ਉਹਨਾਂ ਦੀ ਲਾਸ਼ ਨਹਿਰ ਚੋਂ ਬਰਾਮਦ ਹੁੰਦੀ ਹੈ, ਪਰ ਪੁਲਿਸ ਪੜਤਾਲ ਦੇ ਨਾਮ ਤੇ ਸੱਤ ਮਹੀਨੇ ਬਿਤਾ ਦਿੰਦੀ ਹੈ ਤੇ ਜਦੋਂ ਵੀ ਸ਼ਿਕਾਇਤਕਰਤਾ ਪੁੱਤ ਆਪਣੇ ਪਿਓ ਦੇ ਇਨਸਾਫ ਲਈ ਜਾਂਦਾ ਤੇ ਡੀਆਈਜੀ ਸਤਿੰਦਰ singh ਉਸ ਨੂੰ ਕਹਿ ਦਿੰਦੇ ਕਿ ਵਿਸਰਾ ਰਿਪੋਰਟ ਆਣੀ ਬਾਕੀ ਹੈ। ਪਰ ਜਦੋਂ ਕਈ ਮਹੀਨੇ ਬੀਤ ਗਏ ਤਾਂ ਉਹਨਾਂ ਦੇ ਪੁੱਤ ਨੇ ਆਪ ਹੀ ਪੜਤਾਲ ਸ਼ੁਰੂ ਕੀਤੀ। ਜਦੋਂ ਸੰਬੰਧਿਤ ਮਹਿਕਮੇ ਕੋਲ ਪਹੁੰਚੇ ਤਾਂ ਪਤਾ ਲੱਗਿਆ ਵਿਸਰਾ ਸੈਂਪਲ ਤਾਂ ਆਇਆ ਹੀ ਨਹੀਂ। ਆਖਿਰਕਾਰ ਪੈਥੋਲੋਜੀ ਡਿਪਾਰਟਮੈਂਟ ਨੂੰ ਵਿਸਰਾ ਜਮ੍ਹਾਂ ਕਿਉਂ ਨਹੀਂ ਕਰਵਾਇਆ ਗਿਆ? ਜਦੋਂ ਪੁੱਛਿਆ ਗਿਆ ਤਾਂ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਪਰ ਜਦੋਂ ਪੈਥੋਲੋਜੀ ਡਿਪਾਰਟਮੈਂਟ ਦੇ ਡਾਕਟਰਾਂ ਨੇ ਇਸ ਗੱਲ ਦੀ ਪੁੱਛਗਿੱਛ ਸ਼ੁਰੂ ਕੀਤੀ ਤੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਥਾਣੇਦਾਰ ਸਾਹਿਬ ਖੁਦ ਥਾਣੇ ਤੋਂ ਪਹੁੰਚ ਗਏ ਹਸਪਤਾਲ, ਕਹਿਣ ਲੱਗ ਪਏ ਕਿ ਦੁਬਾਰਾ ਉਹਨਾਂ ਨੂੰ ਵਿਸਰਾ ਦਿੱਤਾ ਜਾਵੇ ਤਾਂ ਕਿ ਉਹ ਵਿਸਰਾ ਰਿਪੋਰਟ ਜਮ੍ਹਾਂ ਕਰਾ ਦੇਣ। ਪਰ ਆਖਰਕਾਰ ਦੋ ਜੁਲਾਈ ਤੋਂ ਹੁਣ ਤੱਕ ਵਿਸਰਾ ਕਿੱਥੇ ਸੀ, ਇਸ ਦਾ ਜਵਾਬ ਥਾਣੇਦਾਰ ਸਾਹਿਬ ਨੂੰ ਨਹੀਂ ਆਇਆ। ਤੇ ਜਦੋਂ ਮ੍ਰਿਤਕ ਦੇ ਪੁੱਤ ਨੇ ਸਵਾਲ ਕੀਤੇ ਤਾਂ ਉਹਨਾਂ ਨੇ ਸਿਰਫ ਮਾਫੀ ਹੀ ਮੰਗੀ, ਹੋਰ ਕੁਝ ਨਹੀਂ ਕਹਿ ਸਕੇ।
ਉਧਰੋਂ ਦੂਸਰੇ ਪਾਸੇ ਮ੍ਰਿਤਕ ਦੇ ਪਰਿਵਾਰ ਦੇ ਉੱਤੇ ਦਹਿਸ਼ਤ ਦਾ ਸਾਇਆ ਮੰਡਰਾਇਆ ਹੈ, ਕਿਉਂਕਿ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਅਨਨੋਨ ਲੋਕ ਘੁੰਮਣ ਲੱਗ ਪਏ, ਉਹਨਾਂ ਨੂੰ ਥ੍ਰੈਟ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੂੰ ਬੰਦੇ ਫੜਵਾਏ ਵੀ, ਪਰ ਉਹ ਵੀ ਛੁੱਟ ਗਏ। ਪਰ ਆਖਰਕਾਰ ਮਸਲਾ ਕੀ ਹੈ? ਕੌਣ ਕਰ ਰਿਹਾ ਹੈ ਕਾਤਲਾਂ ਦੀ ਪੈਰਵੀ? ਇੰਨੇ ਸੰਗੀਨ ਕਤਲ ਕੇਸ ਦੇ ਵਿੱਚ ਹਾਈਟੈਕ ਪੁਲਿਸ ਨੇ ਅੱਜ ਤੱਕ ਇੱਕ ਵੀ ਬੰਦਾ ਨਹੀਂ ਫੜਿਆ। ਇਸ ਦੇ ਪਿੱਛੇ ਦੀ ਵਜ੍ਹਾ ਤਾਂ ਸਮਝ ਨਹੀਂ ਆਂਦੀ, ਪਰ ਇੱਕ ਗੱਲ ਤਾਂ ਸਮਝ ਆਂਦੀ ਹੈ ਕਿ ਜੇਕਰ ਵਿਸਰਾ ਰਿਪੋਰਟ ਹੀ ਗਾਇਬ ਕਰਨ ਦੀ ਕੋਸ਼ਿਸ਼ ਹੋਈ ਹੈ ਤਾਂ ਫਿਰ ਮਾਮਲਾ ਗੜਬੜ ਹੈ, ਗੜਬੜ ਹੈ, ਗੜਬੜ ਹੈ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਕਿ ਅੱਜ ਜਦੋਂ ਪੁਲਿਸ ਵਾਲੇ ਨੂੰ ਸਵਾਲਾਤ ਕੀਤੇ ਗਏ ਤਾਂ ਉਹਨਾਂ ਦਾ ਜਵਾਬ ਕੀ ਸੀ। Bureau report, Dainik Mail Punjabi T V, Amritsar.
Report sign ਕਰਕੇ ਲੈ ਕੇ ਗਿਆ, ਕਿਉਂ ਨਹੀਂ ਜਮ੍ਹਾਂ ਕਰਾਈ? ਜਵਾਬ ਦਿਓ ਇੰਦਰਜੀਤ singh ਜੀ। ਇੱਥੋਂ ਤੁਸੀਂ ਮੇਰੇ ਫਾਦਰ ਦਾ ਜਿਹੜਾ ਮਰਡਰ ਹੋਇਆ, ਇਹਦੀ ਵਿਸਰਾ ਰਿਪੋਰਟ ਡਾਕਟਰ ਰਵੀ ਕੋ ਖੜੀ ਹੈ ਤੇ ਤੁਸੀਂ ਮੈਡੀਕਲ ਕਾਲਜ ਕਿਉਂ ਨਹੀਂ ਜਮ੍ਹਾਂ ਕਰਾਈ? ਇਹਦਾ ਜਵਾਬ ਚਾਹੀਦਾ ਜੀ। ਦੱਸੋ ਕਿਉਂ ਨਹੀਂ ਜਮ੍ਹਾਂ ਕਰਾਈ? ਅੱਜ ਤੁਸੀਂ ਦੁਬਾਰਾ ਕਿੱਦਾਂ ਲੈਣ ਆ ਗਏ ਅੱਜ ਇੱਥੋਂ? ਮੈਨੂੰ ਇਹਦਾ ਜਵਾਬ ਚਾਹੀਦਾ। ਦੱਸੋ ਕਿਉਂ ਨਹੀਂ ਰਿਪੋਰਟ ਜਮ੍ਹਾਂ ਕਰਾਈ? ਕਿੰਨੀ ਰਿਸ਼ਵਤ ਖਾਧੀ ਤੁਸੀਂ ਦੋਸ਼ੀਆਂ ਕੋਲੋਂ? ਦੱਸੋ, ਵਜ੍ਹਾ ਦੱਸੋ ਕਿਉਂ ਨਹੀਂ ਜਮ੍ਹਾਂ ਕਰਾਈ? ਫੋਨ ਦੋ ਦਿਨ ਤੋਂ ਕਿਉਂ ਸਵਿਚ ਆਫ ਹੈ ਤੁਹਾਡਾ? ਇਹਦਾ ਜਵਾਬ ਦਿਓ ਮੀਡੀਆ ਨੂੰ। ਕਿੰਨੇ ਪੈਸੇ ਖਾਦੇ ਤੁਸੀਂ ਉੱਥੋਂ?
ਸਰ
ਜਵਾਬ ਚਾਹੀਦਾ, ਦੱਸੋ ਕਿਉਂ ਨਹੀਂ ਵਿਸਰਾ ਰਿਪੋਰਟ ਜਮ੍ਹਾਂ ਕਰਾਈ?
ਸਰ, ਪਲੀਜ਼ ਰਿਕੁਐਸਟ, ਮੇਰੀ ਬ- ਬੇਨਤੀ ਸੁਣਿਓ।
ਹਾਂਜੀ ਦੱਸੋ।
ਜੋ ਮੈਂ ਅਸਲੀ ਉਹ ਦੱਸੂਗਾ।
ਹਾਂਜੀ ਦੱਸੋ।
ਮੈਂ ਇਸ ਰਿਪੋਰਟ ਰਿਪੋਰਟ ਲੈ ਕੇ ਆਏ ਜੀ ਥਾਣੇ।
ਹਾਂਜੀ।
ਥਾਣੇ ਜਾ ਕੇ ਮੁਨਸ਼ੀਆਂ ਨੂੰ ਦਿੱਤੀ ਦਿੱਤੀ ਆ।
ਹਾਂਜੀ।
ਮੁਨਸ਼ੀਆਂ ਨੇ ਸਾਨੂੰ ਡ- ਡੱਬਾ ਦਿੱਤਾ ਦਿੱਤਾ ਵਾ, ਆਂਹਦੇ ਤੁਹਾਨੂੰ ਜਦ ਲਿਫਾਫਾ ਬੰਦ, ਲਿਫਾਫਾ ਉਹ ਨਹੀਂ ਮਿਲਿਆ।
ਉਹ ਕਿੱਥੇ ਲਿਫਾਫਾ?
ਉਹ ਉਹ ਮੁਨਸ਼ੀਆਂ ਮੁਨਸ਼ੀਆਂ ਦੇ ਰਿਕਾਰਡ ਦੀ ਗਾਂਹ ਹੋਇਆ ਜੀ।
ਤੇ ਇੱਥੇ ਸਾਈਨ ਕਰਕੇ ਤੁਸੀਂ ਲੈ ਕੇ ਗਏ ਰਿਪੋਰਟ, ਤੁਹਾਡੀ ਜ਼ਿੰਮੇਵਾਰੀ ਉੱਥੇ ਜਮ੍ਹਾਂ ਕਰਾਉਣ ਦੀ, ਤੁਸੀਂ ਕਿਉਂ ਨਹੀਂ ਜਮ੍ਹਾਂ ਕਰਾਈ?
ਅ- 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 ਸਰ ਸਰ ਗਲਤੀ ਹੋ ਗਈ ਹੈ।
ਕੀ ਨਾਮ ਤੁਹਾਡਾ?
ਰਾਜੇ ਦਾ ਨੰਬਰ ਹੈਗਾ
ਇ- ਇ- ਇੰਦਰ ਜੀ ਜੀ।
ਬੈਲਟ ਨੰਬਰ ਕਿੰਨਾ ਜੀ?
ਬਾਰਾਂ ਚੁਤਾਲੀ ਜੀ।
ਡਾਕਟਰ।
ਇਹ ਡਾਕਟਰ ਸਾਹਿਬ ਅੱਜ ਤੁਹਾਡੇ ਕੋਲ ਦੁਬਾਰਾ ਲੈਣ ਆਏ ਜੀ ਇਹ ਵਿਸਰਾ ਰਿਪੋਰਟ?
ਹਾਂਜੀ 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 ਲੈਣ ਆਏ ਜੀ ਸਰ।
ਇਹ ਪਹਿਲਾਂ ਇਹੀ ਰਿਸੀਵ ਕਰਕੇ ਲੈ ਗਏ ਸੀ?
ਪਹਿਲੇ ਇਹੀ ਲੈ ਕੇ ਗਏ, ਇਹਨਾਂ ਦੇ ਸਾਈਨ ਹੋਏ ਨੇ।
ਹਾਂਜੀ।
ਅੱਠ ਨੌਂ ਨੌਂ ਅੱਠ ਰਿਪੋਰਟ ਹੈ ਮਨਜੀਤ singh ਜੀ ਦੀ। ਆ ਉਹਨਾਂ ਦੇ ਅੱਜ ਇਹੀ ਕਹਿੰਦੇ ਨੇ ਕਿ ਸਾਡਾ ਜੀ ਵਿਸਰਾ ਜਿਹੜਾ ਹੈਗਾ ਵਾ ਪੈਕ ਕਰਾ ਕੇ ਸਾਨੂੰ ਵਾਪਸ ਦੇ ਦਿਓ।
ਹਾਂਜੀ, ਤੇ ਅੱਜ ਕੀ ਕਹਿੰਦੇ ਤੁਹਾਨੂੰ ਆ ਕੇ?
ਮੈਂ ਇਹਨਾਂ ਨੂੰ ਪੁੱਛਿਆ।
ਕਿਹੜੇ ਬੰਦੇ ਦੀ ਰਿਪੋਰਟ ਲੈਣ ਆਏ ਜੀ?
ਇੰਦਰਜੀਤ, ਤੁਹਾਡਾ ਹੀ ਨਾਂ ਇੰਦਰਜੀਤ ਆ ਨਾ?
ਨਹੀਂ, ਇਹ ਪੋ- ਇਹ ਜਿਹੜੀ ਵਿਸਰਾ ਰਿਪੋਰਟ ਕਿਹੜੇ ਬੰਦੇ ਦੀ ਲੈਣ ਆਏ? ਉਹ ਮਨਜੀਤ singh, ਜਿਨ੍ਹਾਂ ਦਾ ਪੋਸਟਮਾਰਟਮ ਹੋਇਆ ਸੀ।
ਮਨਜੀਤ singh. ਹਾਂ, ਮਨਜੀਤ singh, ਜਿਹਨਾਂ ਦਾ ਪੋਸਟਮਾਰਟਮ ਦੋ ਸੱਤ ਦੋ ਹਜ਼ਾਰ ਚੌਵੀ ਚ ਕੀਤਾ ਸੀਗਾ ਸ਼ਾਇਦ।
ਤੁਹਾਨੂੰ ਕਿੰਨੇ ਪ੍ਰੈਸ਼ਰ ਪਾਇਆ ਸੀ ਜੀ ਇਹ ਵਿਸਰਾ ਰਿਪੋਰਟ ਇਹਨੂੰ ਦਵਾਓ? ਕਿੰਨੇ ਕਿਹਾ ਸੀ? ਸੱਚ ਦੱਸੋਗੇ ਤੇ ਬਚਾਅ ਹੋ ਜਾਣਾ, ਜੇ ਸੱਚ ਨਹੀਂ ਦੱਸੋਗੇ ਤੇ ਕਾਰਵਾਈ ਬਹੁਤ ਦੂਰ ਤੱਕ ਜਾਣਾ ਮਾਮਲਾ।
ਹਾਂਜੀ। ਪ੍ਰੈਸ਼ਰ ਮੈਨੂੰ ਅਹ, ਕਿਸੇ ਨੇ ਨਹੀਂ ਪਾਇਆ ਜੀ।
ਹਾਂਜੀ।
ਮੈਨੂੰ ਮੁਨਸ਼ੀਆਂ ਦੇ ਵੀ ਜਮ੍ਹਾਂ ਕਰਾ ਗਿਆ ਮੈਂ ਜੀ, ਇਹਦੇ ਨਾਲ ਕਾਗਜ਼ ਦਿਓ ਮੈਨੂੰ।
ਹਾਂਜੀ।
ਆਂਦੇ ਕਾਗਜ਼ ਇੱਕ ਦਿਨ ਹੈ ਨਹੀਂ, ਇਹ ਇਹ- ਇਹੋ ਡ- ਡੱਬਾ ਹੀ ਆਇਆ। ਮੈਂ ਉਦਾਂ ਹੀ ਮੁੜ ਮੁੜ ਕੇ ਡਾਕਟਰ ਸਾਹਿਬ ਆ ਗਿਆ ਜੀ।
ਹਾਂਜੀ। ਤੇ ਉਹ ਕਿੱਥੇ ਡੱਬਾ?
ਡੱਬਾ ਮੇਰੇ ਕੋਲ ਹੈ ਜੀ।
ਕਿੱਥੇ? ਲਿਆਓ, ਲਿਆਓ ਡੱਬਾ ਕਿੱਥੇ? ਲੈ ਕੇ ਆਓ ਡੱਬਾ, ਲਿਆਓ।
ਲਿਆਓ ਡੱਬਾ ਕਿੱਥੇ ਹੈਗਾ ਜੀ?
ਮੈਂ ਮੁ- ਮੁ- ਮੁੰਡੇ ਕੋਲ ਹੀ।
ਲਿਆਓ। ਇਹ ਦੇਖੋ ਜੀ ਹਾਲ, ਠੀਕ ਹੈ। ਮੇਰੇ ਫਾਦਰ ਦਾ ਦੋ ਜੁਲਾਈ ਨੂੰ ਮਰਡਰ ਹੋਇਆ ਸੀ ਔਰ ਆਹ ਪੋਸਟਮਾਰਟਮ ਹਾਊਸ ਆ ਔਰ ਇੱਥੋਂ ਵਿਸਰਾ ਰਿਪੋਰਟ ਆ ਏਐਸਆਈ ਇੰਦਰਜੀਤ singh ਲੈ ਕੇ ਗਿਆ ਔਰ ਇਹਨਾਂ ਨੇ ਮੈਡੀਕਲ ਕਾਲਜ ਦੇ ਵਿੱਚ ਜਮ੍ਹਾਂ ਨਹੀਂ ਕਰਵਾਈ, ਠੀਕ ਹੈ। ਸੋ ਮੈਂ ਪੇਸ਼ੇ ਤੋਂ ਜਰਨਲਿਸਟ ਆ, ਇੱਕ ਜਰਨਲਿਸਟ ਦੇ ਨਾਲ ਹੀ ਇੰਨਾ ਧੱਕਾ ਕਰ ਰਹੀ ਹੈ punjab police, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ, ਠੀਕ ਹੈ। ਹੁਣ ਏਐਸਆਈ ਇੰਦਰਜੀਤ singh ਦੁਬਾਰਾ ਪੋਸਟਮਾਰਟਮ ਹਾਊਸ ਆਇਆ ਔਰ ਡਾਕਟਰਾਂ ਨੂੰ ਕਹਿੰਦਾ ਕਿ ਸਾਨੂੰ ਵਿਸਰਾ ਰ- ਜਿਹੜਾ ਉਹ ਤਿਆਰ ਕਰਕੇ ਦਿਓ ਤਾਂ ਕਿ ਮੈਡੀਕਲ ਕਾਲਜ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ। ਕਿੱਥੇ ਗਿਆ ਏਐਸਆਈ ਸਾਹਿਬ? ਡੱਬਾ ਕਿੱਥੇ ਆ?
ਉਹ ਮੁੰ- ਉਹ ਮੁੰਡੇ ਕੋਲ ਹੈ ਜੀ, ਸ- ਸ- ਸੰਦੀਪ ਕੋਲ।
ਬੁਲਾਓ ਉਹਨੂੰ, ਫੋਨ ਕਰੋ, ਫੋਨ ਕਰੋ ਉਹਨੂੰ, ਫੋਨ ਕਰੋ ਜੀ।
ਉਹ- ਉਹਨੂੰ ਡਿਆ ਨਹੀਂ ਡਿਆ ਲੱਭਣ। ਹਾਂਜੀ, ਜਲਦੀ ਆ ਫਿਰ ਇਹਨੂੰ ਆ, ਜਲਦੀ ਆ, ਅੰਦਰ ਆ ਗਿਆ।